ਚਾਹੀਦਾ ਹੈ।
ਤੁਹਾਡੇ ਇੱਥੇ ਏਰੀਆ ਦੇ ਐਮਐਲਏ ਜਿਹੜੇ ਗੁਰਪ੍ਰੀਤ ਗੋਗੀ ਜੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਇਹ ਗੋਗੀ ਨੇ ਲਾਲਚ ਦਿੱਤਾ ਹਜ਼ਾਰ ਹਜ਼ਾਰ ਰੁਪਏ ਦਾ। ਇਹ ਗੋਗੀ ਹੁਣ ਆਵੇ ਤਾਂ ਸਹੀ ਮਹੱਲੇ ਦੇ ਵਿੱਚ, ਇਹਨੂੰ ਮੈਂ ਸਾਰੇ ਪੈਸੇ ਦੇ ਕੇ ਵੋਟਾਂ ਦਵਾਉਂਗੀ ਸਾਰੇ ਮਹੱਲੇ ਦੀਆਂ। ਕਿਸੇ ਦੀ ਵੋਟ ਨਹੀਂ ਪੈਣੀ ਅਸੀਂ ਨਾ ਪਾਣੀ। ਇਹਨੇ ਲਾਲਚ ਦਿੱਤਾ ਸੀ 1000 ਰੁਪਈਆ, 1000 ਰੁਪਏ ਦਾ।
ਕੀ ਲਾਲਚ ਦਿੱਤਾ ਸੀ? ਨਮਸਕਾਰ, ਮੈਂ ਨੈਨਾ ਸ਼ੇਗਿਲ, Daily Tribune News ਤੇ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਮਨੋਹਰ ਨਗਰ ਦੇ ਵਿੱਚ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿੰਨੇ ਬਦ ਤੋਂ ਬਦਤਰ ਹੋ ਚੁੱਕੇ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਗੰਦਾ ਇੱਥੇ ਪਾਣੀ ਖੜਿਆ ਹੈ, ਜੋ ਕਿ ਗਟਰਾਂ ਦਾ ਗੰਦਾ ਪਾਣੀ ਖੜਾ ਤੇ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਗੰਦੇ ਮੱਛਰ ਜੋ ਕਿ ਪੈਦਾ ਹੋ ਰਹੇ ਆ ਗੰਦੇ ਪਾਣੀ ਨਾਲ, ਜਿੰਨਾ ਕਿ ਬੱਚਿਆਂ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਰਹੇ ਤੇ ਬੱਚੇ ਬਿਮਾਰ ਹੋ ਰਹੇ। ਤੁਸੀਂ ਦੇਖ ਸਕਦੇ ਹੋ ਬੱਚੇ ਜਦੋਂ ਸਕੂਲ ਜਾਂਦੇ ਤੇ ਗੰਦੇ ਪਾਣੀ ਚੋਂ ਲੰਘਣਾ ਪੈਂਦਾ ਹੈ। ਕਈ ਵਾਰ ਆਟੋ ਪਲਟ ਸਕਦਾ ਹੈ, ਤੁਸੀਂ ਦੇਖ ਸਕਦੇ ਹੋ ਬੱਚੇ ਗਿਰ ਸਕਦੇ ਤੇ ਗੰਦੇ ਪਾਣੀ ਵਿੱਚ ਬੱਚੇ ਸਕੂਲ ਜਾਣ ਸਮੇਂ ਜਦੋਂ ਗਿਰਦੇ ਆ ਤੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੋਊਗਾ। ਬੱਚਿਆਂ ਨੂੰ ਘਰ ਵਾਪਸ ਜਾ ਕੇ ਆਪਣੇ ਕੱਪੜੇ ਚੇਂਜ ਕਰਨੇ ਪੈਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਲੰਘਦੇ ਇੰਨੀ ਗੰਦੀ ਸਮੈਲ ਆਉਂਦੀ ਹੈ ਤੇ ਬੁਰਾ ਹਾਲ ਹੋ ਜਾਂਦਾ। ਲੋਕਾਂ ਦੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਤੇ ਮਹੱਲੇ ਵਾਲੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਸਮੱਸਿਆਵਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਦਿਵਿਆ।
ਇਸ ਮਹੱਲੇ ਦੇ ਵਿੱਚ ਰਹਿਣ ਵਾਲੇ ਹੋ?
ਹਾਂਜੀ।
ਕਿੰਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਤੁਸੀਂ ਤੁਹਾਡੇ ਮਹੱਲੇ ਦੇ ਵਿੱਚ ਇੰਨਾ ਗੰਦਾ ਪਾਣੀ ਖੜੇ ਤੇ ਕੀ ਹਾਲਾਤ ਹੋ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਸਮੈਲ ਆਉਂਦੀ ਹੈ ਪਾਣੀ 'ਚੋਂ, ਮੱਛਰ ਵਗੈਰਾ ਉੱਡਦੇ ਆ, ਲੰਘਣਾ ਵੀ ਮੁਸ਼ਕਿਲ ਹੁੰਦਾ, ਪੈਰ ਪੂਰ ਗੰਦੇ ਹੋ ਜਾਂਦੇ ਆ, ਤਾਂ ਕਰਕੇ ਠੀਕ ਕੀਤਾ ਜਾਵੇ। ਅਸੀਂ
ਕਦੀ ਸ਼ਿਕਾਇਤ ਨਹੀਂ ਕੀਤੀ ਇਸ ਪਾਣੀ ਬਾਰੇ ਤੁਸੀਂ, ਜੋ ਕਿ ਗੰਦਾ ਪਾਣੀ ਤੁਹਾਡੇ ਹਮੇਸ਼ਾ ਗਟਰਾਂ ਦੇ ਵਿੱਚ
ਬਹੁਤ ਬਹੁਤ ਵਾਰ ਕੀਤੀ, ਬਹੁਤ ਵਾਰ ਕੀਤੀ, ਪਰ ਕਹਿ ਦਿੰਦੇ ਕੋਈ ਨਹੀਂ ਹੋ ਜਾਊਗਾ, ਕੋਈ ਨਹੀਂ ਹੋ ਜਾਊਗਾ।
ਹਮੇਸ਼ਾ ਪਾਣੀ ਦੀ ਸਮੱਸਿਆ ਰਹਿੰਦੀ ਕਿ ਤੁਹਾਡੇ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਆਉਂਦਾ, ਕਿਤੇ ਨਾ ਕਿਤੇ ਇੱਥੇ ਪਾਣੀ ਆਉਂਦੇ ਛੱਪੜ ਲੱਗੇ, ਤੇ ਕੀ ਕਹਿਣਾ ਚਾਹੋਗੇ?
ਪਾਣੀ ਕਦੇ ਕਦੇ ਆਉਂਦਾ, ਕਦੇ ਕਦੇ ਨਹੀਂ ਆਉਂਦਾ, ਟਿਊਬਵੈੱਲ ਖਰਾਬ ਹੋ ਜਾਂਦੀ ਆ। ਨਾਲੇ ਇਹ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਆ ਹਾਨੀਕਾਰਕ ਆ, ਇਹਦੇ ਨਾਲ ਬਿਮਾਰੀਆਂ ਬਹੁਤ ਹੁੰਦੀਆਂ।
ਹਾਂਜੀ, ਨਮਸਕਾਰ, ਕੀ ਨਾਮ ਹੈ ਤੁਹਾਡਾ?
ਮੰਜੂ।
ਕੀ ਇਸ ਮਹੱਲੇ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਸਮੱਸਿਆ ਆ ਰਹੀ ਜੋ ਕਿ ਪਾਣੀ ਗੰਦਾ ਖੜਾ ਤੇ ਕਿੰਨਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਇਹ ਤਾਂ ਬਹੁਤ ਲੋਕਾਂ ਨੂੰ ਸਮੈਲ ਆਉਂਦੀ ਹੈ, ਫਿਰ ਬਿਮਾਰੀਆਂ ਦਾ ਵੀ ਆਉਂਦਾ ਵੀ ਗੰਦਗੀ ਜ਼ਿਆਦਾ ਹੀ ਹੈ।
ਬਹੁਤ ਗੰਦਗੀ ਆ,
ਇੰਨਾ ਪਾਣੀ ਖੜਾ ਹੁੰਦਾ, ਤੁਸੀਂ ਇੱਥੇ ਦੇ ਕਦੀ ਕੌਂਸਲਰ ਕੋ ਕਿਸੇ ਤੋਂ ਕਦੀ ਗੱਲਬਾਤ ਨਹੀਂ ਕੀਤੀ, ਕਦੀ ਉਹਨਾਂ ਨੂੰ ਆਪਣੀ ਸਮੱਸਿਆ ਦੱਸਣ ਨਹੀਂ ਗਏ?
ਦੱਸਿਆ, ਸਭ ਨੂੰ ਦੱਸਿਆ।
ਤੇ ਘਰਾਂ ਦੇ ਵਿੱਚ ਪਹਿਲੇ ਸ਼ਿਕਾਇਤਾਂ ਆਈਆਂ ਸੀ ਕਿ ਘਰਾਂ ਦੇ ਵਿੱਚ ਪਾਣੀ ਨਹੀਂ ਆਉਂਦਾ, ਹਮੇਸ਼ਾ ਟਿਊਬਵੈੱਲ ਖਰਾਬ ਰਹਿੰਦਾ, ਤਾਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਕਹਿੰਦੇ ਸੀ, ਕਹਿੰਦੇ ਠੀਕ ਕਰਾ ਦਾਂਗੇ, ਉਹਨਾਂ ਨੇ ਇੱਕ ਨਵਾਂ ਟਿਊਬਵੈੱਲ ਵੀ ਬਣਾਇਆ ਸੀ, ਹੁਣ ਆਉਂਦਾ ਨਹੀਂ ਪਾਣੀ ਹਲੇ ਵੀ।
ਫਿਰ ਵੀ ਪਾਣੀ ਨਹੀਂ ਆਉਂਦਾ?
ਹਾਂਜੀ।
ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਕਿ ਸਰਕਾਰਾਂ ਨੇ ਵੱਡੇ ਵੱਡੇ ਵਾਅਦੇ ਦੇ ਕੀਤੇ ਸੀਗੇ ਕਿ ਵੋਟਾਂ ਤੋਂ ਪਹਿਲਾਂ ਕੀਤੇ ਸੀਗੇ ਵਾਅਦੇ ਕਿ ਸਾਰੀ ਸਮੱਸਿਆਵਾਂ ਦਾ ਹੱਲ ਹੋਊਗਾ, ਕਿਤੇ ਨਾ ਕਿਤੇ ਐਜੂਕੇਸ਼ਨ ਨੂੰ ਲਾ ਲਓ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨੂੰ, ਕੀ ਲੱਗਦਾ ਕਿ ਸਰਕਾਰ ਕਾਮਯਾਬ ਹੋਈ ਹੈ?
ਕੋਈ ਵੀ ਨਹੀਂ ਹੋਈ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੋ ਕਿ ਤੁਹਾਡੇ ਮਹੱਲੇ ਦੀ ਸਮੱਸਿਆ ਪਾਣੀ ਦੀ, ਕੀ ਕਹਿਣਾ ਚਾਹੋਗੇ?
ਥੋੜ੍ਹਾ ਜਿਹਾ ਪਰੇ ਨੂੰ ਕਰਿਓ। ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ, ਗੰਦ ਹੈ ਇੱਥੇ ਬਸ।
ਲੰਘਣ ਵੇਲੇ ਜਦੋਂ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਤਾਂ ਕਿਸ ਤਰ੍ਹਾਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ?
ਪ੍ਰੋਬਲਮ ਆਉਂਦੀ, ਮੱਛਰ ਬਹੁਤ ਜ਼ਿਆਦਾ ਵਾ, ਗੰਦਗੀ ਆ, ਪ੍ਰੋਬਲਮ, ਬੱਚਿਆਂ ਨੂੰ ਲੰਘਾਉਣਾ ਇੱਥੋਂ ਗੰਦ ਚੋਂ ਕਿੱਦਾਂ ਔਖਾ ਹੀ ਆ।
ਹਾਂਜੀ, ਨਮਸਕਾਰ, ਕੀ ਨਾਮ ਹੈ ਤੁਹਾਡਾ?
ਅੱਛਾ।
ਕਿਤੇ ਮਨੋਹਰ ਨਗਰ ਦੇ ਵਿੱਚ ਰਹਿਣ ਵਾਲੇ ਹੋ?
ਹਾਂਜੀ।
ਕੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ?
ਉਹ ਪਾਣੀ ਗੰਦਾ ਆ ਰਿਹਾ ਜੀ।
ਪੀਣ ਵਾਲਾ ਪਾਣੀ
ਪੀਣ ਵਾਲਾ ਪਾਣੀ ਵੀ ਗੰਦਾ ਆ ਰਿਹਾ, ਟਿਊਬਵੈੱਲ ਵੀ ਨਹੀਂ ਚੰਗਾ ਲੱਗਿਆ, ਪਾਣੀ ਚੱਲਦਾ ਹੀ ਨਹੀਂ।
ਤੇ ਜਿਹੜਾ ਗੰਦਾ ਪਾਣੀ ਉੱਥੇ ਖੜਿਆ ਰਹਿੰਦਾ ਗਟਰਾਂ ਦਾ ਗੰਦਾ
ਉਹ ਵੀ ਉਹੀ ਆ ਰਿਹਾ ਜੀ, ਉਹੀ ਆ ਰਿਹਾ।
ਕੀ ਦਿੱਕਤ ਆ ਰਹੀ ਹੈ ਤੁਹਾਨੂੰ ਲੰਘਣ ਵੇਲੇ, ਕੀ ਦਿੱਕਤ?
ਲੰਘਣ ਵੇਲੇ ਵੀ ਪਾਣੀ ਦੇ ਵਿੱਚ ਪੀਣ ਵਾਲੇ 'ਚ ਵੀ ਆਉਂਦਾ ਹੈ, ਲੰਘਣ ਨੂੰ ਵੀ ਬਹੁਤ ਔਖਾ ਹੈ।
ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਕਿ
ਕੋਈ ਵਾਅਦਾ ਨਹੀਂ ਨਿਭਾਇਆ, ਕੋਈ ਵਾਅਦਾ ਨਹੀਂ ਨਿਭਾਇਆ ਪੁੱਤਰ ਇਹਨਾਂ ਨੇ।
ਸਰਕਾਰਾਂ ਨੂੰ ਕੀ ਮੰਗ ਕਰਨਾ ਚਾਹੋਗੇ?
ਮੰਗ ਚਾਹੁੰਦੇ ਆ, ਹੁਣ ਲੈ ਲੈਣ ਵੋਟਾਂ, ਕਿਹਨਾਂ ਤੋਂ ਲੈਂਦੇ ਨੇ, ਅਸੀਂ ਵੋਟ ਨਹੀਂ ਪਾਣੀ ਇਹਨਾਂ ਨੂੰ।
ਤੇ ਕਿਹਨੂੰ ਸਪੋਰਟ ਕਰਦੇ ਹੋ? ਸਪੋਰਟ ਕਿਹਨੂੰ ਕਰਦੇ ਸੀਗੇ ਪਹਿਲੇ?
ਅਸੀਂ ਪੰਜੇ ਨੂੰ ਕਰਦੇ ਸੀ, ਪੰਜੇ ਵਾਲਿਆਂ ਨੇ ਵੀ ਨਹੀਂ ਸਾਡਾ ਕੁਛ ਸਵਾਰਿਆ, ਝਾੜੂ ਵਾਲਿਆਂ ਨੂੰ ਵੋਟ ਪਾਈ, ਉਹਨਾਂ ਨੇ ਵੀ ਨਹੀਂ ਸਵਾਰਿਆ। ਹੁਣ ਅਸੀਂ ਕਿਸੇ ਨੂੰ ਵੋਟ ਪਾਣੀ ਨਹੀਂ।
ਹੁਣ ਕੀ ਅਪੀਲ ਹੈ ਤੁਹਾਡੀ ਸਰਕਾਰਾਂ ਤੋਂ, ਕੀ ਅਪੀਲ, ਕੀ ਮੰਗ ਕਰਦੇ ਹੋ?
ਸਾਡੀ ਇਹ ਮੰਗ ਹੈ ਜੀ, ਸਾਡਾ ਉੱਥੋਂ ਸਫਾਈ ਹੋਣੀ ਚਾਹੀਦੀ ਹੈ, ਜਿਹੜਾ ਸੀਵਰ ਭਰਿਆ ਪਿਆ ਉਹਨੂੰ ਸਾਫ਼ ਹੋਣਾ ਚਾਹੀਦਾ।
ਜਿਹੜਾ ਉੱਥੇ ਕੂੜਾ ਹੈ ਉਹ ਵੀ ਉੱਥੇ
ਉਹ ਕੂੜਾ
ਸਰਕਾਰਾਂ ਨੇ ਇੱਕ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਾ ਕਿ ਲੇਡੀਜ਼ ਦੇ
ਉਹ ਵੀ ਨਹੀਂ ਦਿੱਤਾ। ਕਹਿਣ ਲੱਗੀ ਸੀ, ਸਾਨੂੰ ਲਾਲਚ ਦਿੱਤਾ, ਅਸੀਂ 1000 ਰੁਪਈਆ ਮਹੀਨਾ ਦੇਵਾਂਗੇ, ਸਾਨੂੰ ਕੰਜਰਾਂ ਨੇ ਉਹ ਵੀ ਨਹੀਂ ਦਿੱਤਾ।
ਕੀ ਕੀ ਲੱਗਦਾ ਕਿ ਜਿਹੜੀ ਲੁਧਿਆਣੇ ਦੀ ਜਾਂ ਪੰਜਾਬ ਦੀ ਲੇਡੀਜ਼ 1000 ਰੁਪਏ ਦੇ ਲਾਲਚ ਨਾਲ ਆਮ ਆਦਮੀ ਪਾਰਟੀ ਨੂੰ ਜਿਤਾ
ਹਾਂ, ਜਿਤਾ ਤਾਂ, ਹੁਣ ਹਰਾ ਦੇਣਾ, ਹੁਣ ਹਰਾ ਦੇਣਾ ਇਹਨਾਂ ਨੂੰ। ਹੁਣ ਨੀ ਅਸੀਂ ਜਿਤਾਉਣਾ। ਹੁਣ ਇਹ ਬੈਠੇ ਨੀਚੇ, ਨੀਚੇ ਬੈਠਣਗੇ। ਇਹਨਾਂ ਨੂੰ ਹੁਣ ਇਹਨਾਂ ਨੇ ਸਾਡਾ ਝਾੜੂ ਮਾਰ ਕੇ ਹੁੰਜਾ ਕਰਤਾ, ਅਸੀਂ ਇਹਨਾਂ ਦਾ ਹੁੰਜਾ ਕਰ।
ਕੌਂਸਲਰ, ਮੌਜੂਦਾ ਕੌਂਸਲਰ ਸੀ, ਉਹਨਾਂ ਦਾ ਟਾਈਮ ਖਤਮ ਹੋ ਚੁੱਕਿਆ, ਹੁਣ ਤਾਂ ਐਮਐਲਏ ਦੇ ਹੱਥ ਦੇ ਵਿੱਚ ਹੈ। ਤੇ
ਹੁਣ ਐਮਐਲਏ ਜਿਹੜਾ ਹੈ ਨਾ, ਉਹਨੂੰ ਵੀ ਚਾਹੀਦਾ ਹੈ।
ਤੁਹਾਡੇ ਇੱਥੇ ਏਰੀਆ ਦੇ ਐਮਐਲਏ ਜਿਹੜੇ ਗੁਰਪ੍ਰੀਤ ਗੋਗੀ ਜੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਇਹ ਗੋਗੀ ਨੇ ਲਾਲਚ ਦਿੱਤਾ ਹਜ਼ਾਰ ਹਜ਼ਾਰ ਰੁਪਏ ਦਾ। ਇਹ ਗੋਗੀ ਹੁਣ ਆਵੇ ਤਾਂ ਸਹੀ ਮਹੱਲੇ ਦੇ ਵਿੱਚ, ਇਹਨੂੰ ਮੈਂ ਸਾਰੇ ਪੈਸੇ ਦੇ ਕੇ ਵੋਟਾਂ ਦਵਾਉਂਗੀ ਸਾਰੇ ਮਹੱਲੇ ਦੀਆਂ, ਕਿਸੇ ਦੀ ਵੋਟ ਨਹੀਂ ਪੈਣੀ, ਅਸੀਂ ਨਾ ਪਾਣੀ। ਇਹਨੇ ਲਾਲਚ ਦਿੱਤਾ ਸੀ 1000 ਰੁਪਈਆ, 1000 ਰੁਪਏ ਦਾ।
ਲਾਲਚ ਦਿੱਤਾ ਸੀ? ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਦਾ ਕਹਿਣਾ ਹੈ ਕਿ ਜੋ ਕਿ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਲਾਲਚ ਦੇ ਕੇ, ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦੇ ਕੇ, ਲੇਡੀਜ਼ ਦਾ ਕਹਿਣਾ ਹੈ ਕਿ ਸਾਨੂੰ ਲਾਲਚ ਦੇ ਕੇ ਵੋਟਾਂ ਪਵਾਈਆਂ ਗਈਆਂ, ਪਰ ਉਹ ਲਾਲਚ ਵੀ ਪੂਰਾ ਨਹੀਂ ਕੀਤਾ ਗਿਆ ਕਿਤੇ ਨਾ ਕਿਤੇ। ਤੇ ਹੁਣ ਉਹਨਾਂ ਦਾ ਕਹਿਣਾ ਕਿ ਲਾਸਟ ਵਿੱਚ ਅਸੀਂ ਹੁਣ ਉਹਨਾਂ ਨੂੰ ਸਪੋਰਟ ਨਹੀਂ ਕਰਾਂਗੇ, ਜਿੱਦਾਂ ਕਿ ਉਹਨਾਂ ਨੂੰ ਸਪੋਰਟ ਕੀਤੀ ਇਸ ਵੇਲੇ, ਤੇ ਹੁਣ ਅਸੀਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਤੇ ਜੀ ਨਮਸਕਾਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਮਲੇਸ਼ ਆ। ਕਮਲੇਸ਼।
ਮਨੋਹਰ ਨਗਰ ਦੇ ਵਿੱਚ ਰਹਿੰਦੇ ਹੋ? ਹਾਂਜੀ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਾਨੂੰ ਇਹ ਆਉਂਦੀ ਪਈ ਹੈਗੀ ਹੈ ਕਿ ਬਹੁਤ ਜ਼ਿਆਦਾ ਗੰਦਾ ਸੀਵਰੇਜ ਦਾ ਪਾਣੀ ਸਾਡੇ ਪੀਣ ਵਾਲੇ ਪਾਣੀ ਦੇ ਵਿੱਚ ਵੀ ਆਉਂਦਾ ਪਿਆ ਹੈਗਾ ਵਾ। ਗੋਗੀ ਕੌਂਸਲਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਸੀਵਰੇਜ ਦਾ ਪਾਣੀ ਸਾਰਾ ਠੀਕ ਕੀਤਾ ਜਾਵੇ। ਸਾਡੇ ਬੱਚੇ ਬਿਮਾਰ ਨੇ, ਅਸੀਂ ਆਪ ਖੁਦ ਬਿਮਾਰ ਹੈਗੇ ਆ।
ਜਿਹੜੇ ਵੋਟਾਂ ਤੋਂ ਪਹਿਲੇ ਦਾਅਵੇ ਕੀਤੇ ਗਏ ਸੀ ਕਿ
ਕੋਈ ਨਹੀਂ ਪੂਰੇ ਕੀਤੇ, ਕੋਈ ਦਾਅਵੇ ਪੂਰੇ ਨਹੀਂ ਹੋਏ, ਕੁਛ ਨਹੀਂ ਕੀਤਾ ਹੈਗਾ। ਹੁਣ ਇਲੈਕਸ਼ਨ ਸਿਰ ਤੇ ਆਉਂਦੇ ਪਏ ਨੇ, ਅਸੀਂ ਵੋਟਾਂ ਤਦ ਪਾਉਣੀਆਂ ਹੈਗੀਆਂ ਨੇ ਜੇ ਸਾਡੇ ਇੱਥੇ ਮਸਲੇ ਹੱਲ ਹੋਣਗੇ। ਸਾਰਾ ਇੰਨਾ ਗੰਦਾ ਪਾਣੀ ਹੈਗਾ ਵਾ, ਆ ਕੇ ਦੇਖੇ।
ਗੋਗੀ ਕੌਂਸਲ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈਗੀ ਹੈ ਕਿ ਸਾਡੇ ਪਲੀਜ਼ ਸਾਡੇ ਮੁਹੱਲੇ ਵਿੱਚ ਆਓ, ਆ ਕੇ ਸਾਡੀਆਂ ਸਮੱਸਿਆ ਸੁਣੋ।
ਜਿਹੜੇ ਕਿ ਇਹਨਾਂ ਨੇ ਵੋਟਾਂ ਤੋਂ ਪਹਿਲੇ ਦਾਅਵੇ ਕੀਤੇ ਸੀ ਕਿ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਦੇ ਅਕਾਊਂਟ 'ਚ ਆਉਣਗੇ, ਤਾਂ ਉਹ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਤੁਹਾਡੇ ਅਕਾਊਂਟਾਂ ਵਿੱਚ ਆਏ ਆ ਹਜ਼ਾਰ ਹਜ਼ਾਰ ਰੁਪਏ?
ਨਹੀਂ, ਮੈਂ ਤਾਂ ਇਹੀ ਕਹੂੰਗੀ ਵੀ ਜੇ ਤੁਸੀਂ ਪਾ ਸਕਦੇ ਹੋ ਉਹਨਾਂ ਦੇ ਵਿੱਚ ਅਕਾਊਂਟ 'ਚ ਪੈਸੇ, ਫਿਰ ਤੁਸੀਂ ਵਾਅਦੇ ਕਰੋ, ਜੇ ਨਹੀਂ ਪਾ ਸਕਦੇ ਤਾਂ ਬਿਲਕੁਲ ਵੀ ਝੂਠੇ ਵਾਅਦੇ ਨਾ ਕਰੋ।
2 ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਹਾਲੇ ਤੱਕ।
ਨਹੀਂ, ਬਿਲਕੁਲ ਵੀ ਝੂਠੇ ਵਾਅਦੇ ਨਾ ਕਰੋ। ਬਸ ਮੈਂ ਤਾਂ ਇਹ ਕਹਿੰਦੀ ਹਾਂ ਵੀ ਜੋ ਵੀ ਕਰਨਾ ਸੱਚ ਬੋਲ ਕੇ ਕਰੋ।